ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਕਾਨੜਾ ਮਹੱਲਾ ਪੰਜਵਾ। ਬਿਖੈ ਦਲ ਸੰਤਨ ਤੁਮਰੈ ਗਾਹਿਓ। ਇਹ ਬਿਖੈ ਦਲ ਇੱਥੇ ਵਿਸਰਾਮ ਲਾਉਣਾ ਹੈ। ਸੰਤਨ ਤੁਮਰੈ ਗਾਹਿਓ। ਤੁਮਰੀ ਟੇਕ ਭਰੋਸਾ ਠਾਕੁਰ, ਸਰਨ ਤੁਮਾਰੀ ਆਹਿਓ। ਰਹਾਉ। ਜਨਮ ਜਨਮ ਕੇ ਮਹਾ ਪਰਾਛਤ, ਦਰਸ਼ਨ ਭੇਟ ਮਿਟਾਹਿਓ। ਭਇਓ ਪ੍ਰਗਾਸ ਅਨੰਦ ਉਜੀਆਰਾ, ਸਹਿਜ ਸਮਾਧ ਸਮਾਹਿਓ। ਕੌਣ ਕਹੈ ਤੁਮ ਤੇ ਕਛ ਨਾਹੀ, ਤੁਮ ਸਮਰੱਥ ਅਥਾਹਿਓ। ਕਿਰਪਾ ਨਿਧਾਨ ਰੰਗ ਰੂਪ ਰਸ, ਨਾਮ ਨਾਨਕ ਲੈ ਲਾਹਿਓ। ਇਹ ਵਿਸਰਾਮ। ਕਿਰਪਾ ਨਿਧਾਨ ਇੱਥੇ ਠਮਕ, ਰੰਗ ਰੂਪ ਰਸ ਇੱਥੇ ਵਿਸਰਾਮ ਹੈ। ਨਾਮ ਨਾਨਕ ਲੈ ਲਾਹਿਓ।
ਕਾਨੜਾ ਮਹੱਲਾ ਪੰਜਵਾ। ਬੂੜਤ ਪ੍ਰਾਨੀ ਹਰ ਜਪ ਧੀਰੈ, ਬਿਨਸੈ ਮੋਹ ਭਰਮ ਦੁਖ ਪੀਰੈ।
ਇਹ ਬਿਨਸੈ ਪਦ ਤੇ ਵਿਸਰਾਮ ਲਾਉਣਾ ਹੈ। ਬਿਨਸੈ ਮੋਹ ਭਰਮ ਦੁਖ ਪੀਰੈ।
ਬਿਨਸੈ ਮੋਹ ਭਰਮ ਦੁਖ ਪੀਰੈ। ਰਹਾਉ। ਸਿਮਰਉ ਦਿਨ ਰੈਨ ਗੁਰ ਕੇ ਚਰਨਾ, ਜਾਤ ਕਤ ਪੇਖੋ ਤੁਮਰੀ ਸਰਨਾ। ਸੰਤ ਪ੍ਰਸਾਦ ਹਰ ਕੇ ਗੁਣ ਗਾਇਆ, ਗੁਰ ਭੇਟਤ ਨਾਨਕ ਸੁਖ ਪਾਇਆ।
ਕਾਨੜਾ ਮਹੱਲਾ ਪੰਜਵਾ। ਸਿਮਰਤ ਨਾਮ ਮਨਹਿ ਸੁਖ ਪਾਈਐ, ਸਾਧ ਜਨਾ ਮਿਲ ਹਰ ਜਸ ਗਾਈਐ। ਰਹਾਉ। ਕਰ ਕਿਰਪਾ ਪ੍ਰਭ ਹਿਰਦੈ ਬਸੇਰੋ, ਚਰਨ ਸੰਤਨ ਕੈ ਮਾਥਾ ਮੇਰੋ। ਪਾਰ ਬ੍ਰਹਮ ਕੋ ਸਿਮਰਹੁ ਮਨਾ।
ਸਿਮਰੋ ਮਨਾ, ਪੋਲਾ ਬੋਲਣਾ, ਮਨਾ ਨਹੀਂ ਕਹਿ ਦੇਣਾ। ਪਾਰ ਬ੍ਰਹਮ ਕਉ ਸਿਮਰਹੁ ਮਨਾ।
ਪਾਰ ਬ੍ਰਹਮ ਕੋ ਸਿਮਰਹੁ ਮਨਾ, ਗੁਰਮੁਖ ਨਾਨਕ ਹਰ ਜਸ ਸੁਨਾ।
ਕਾਨੜਾ ਮਹੱਲਾ ਪੰਜਵਾ। ਮੇਰੇ ਮਨ ਪ੍ਰੀਤ ਚਰਨ ਪ੍ਰਭ ਪਰਸਨ, ਰਸਨਾ ਹਰ ਹਰ ਭੋਜਨ ਤ੍ਰਿਪਤਾਨੀ। ਅੱਖੀਆਂ ਕੋ ਸੰਤੋਖ ਪ੍ਰਭ ਦਰਸ਼ਨ, ਰਸਨਾ ਇੱਥੇ ਯਮਕ ਲਾ ਦੇਣੀ ਹੈ। ਹਰ ਹਰ ਭੋਜਨ ਤ੍ਰਿਪਤਾਨੀ, ਇੱਥੇ ਵਿਸਰਾਮ। ਅਖੀਆਂ ਪੋਲਾ ਨਹੀਂ ਬੋਲਣਾ, ਥੋੜਾ ਜਿਹਾ ਕੱਸ ਕੇ ਬੋਲਣਾ। ਅੱਖੀਆਂ ਕੋ ਸੰਤੋਖ, ਇੱਥੇ ਠਮਕ। ਪ੍ਰਭ ਦਰਸ਼ਨ। ਰਹਾਉ। ਕਰਨਨ ਪੂਰ ਰਹਿਓ ਜਸ ਪ੍ਰੀਤਮ, ਕਰਨਨ ਪੂਰ ਰਹਿਓ, ਇੱਥੇ ਠਮਕ, ਜਸ ਪ੍ਰੀਤਮ, ਇੱਥੇ ਵਿਸਰਾਮ ਹੈ। ਕਲਮਲ ਦੋਖ ਸਗਲ ਮਲ ਹਰਸਨ, ਪਾਵਨ ਧਾਵਨ ਸੁਆਮੀ ਸੁਖ ਪੰਥਾ। ਅੰਗ ਸੰਗ ਕਾਇਆ ਸੰਤ ਸਰਸਨ, ਸਰਨ ਗਹੀ ਪੂਰਨ ਅਬਿਨਾਸੀ। ਆਨ ਉਪਾਵ ਥਕਿਤ ਨਹੀਂ ਕਰਸਨ, ਆਨ ਉਪਾਵ ਥਕਿਤ, ਇੱਥੇ ਠਮਕ ਲਾਉਣੀ ਹੈ, ਨਹੀਂ ਕਰਸਨ। ਕਰ ਗਹਿ ਲੀਏ ਨਾਨਕ ਜਨ ਆਪਣੇ, ਅੰਧ ਘੋਰ ਸਾਗਰ ਨਹੀਂ ਮਰਸਨ।
ਕਾਨੜਾ ਮਹੱਲਾ ਪੰਜਵਾ। ਕੁਹ ਕਤ ਕਪਟ ਖਪਟ ਖਾਲ ਗਰਜਤ।
ਆਏ ਵਿਸਰਾਮ ਧਿਆਨ ਨਾਲ ਲਾਉਣਾ ਹੈ। ਕੁਹਕਤ ਕਪਟ ਖਪਟ, ਇੱਥੇ ਠਮਕ। ਖਾਲ ਗਰਜਤ, ਇੱਥੇ ਵਿਸਰਾਮ ਹੈ। ਮਰਜਤ ਮੀਚ ਅਨਿਕ ਬਰੀਆ।
ਕੁਹ ਕਤ ਕਪਟ ਖਪਟ ਖਾਲ ਗਰਜਤ, ਮਰਜਤ ਮੀਚ ਅਨਿਕ ਬਰੀਆ। ਰਹਾਉ। ਅਹੰ ਮਤ ਅਨ ਰਤ ਕੁਮਿਤ ਹਿਤ।
ਅਹੰਗ ਮਤ ਆਨ ਰਤ ਕੁਮਿਤ ਹਿਤ, ਇੱਥੇ ਵਿਸਰਾਮ।
ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ।
ਪ੍ਰੀਤਮ ਪੇਖਤ ਭ੍ਰਮਤ ਲਾਖ ਗਰੀਆ।
ਅਨਿਤ ਵਿਵਹਾਰ ਆਚਾਰ ਵਿਦ ਹੀਨਤ।
ਅਨਿਤ ਵਿਵਹਾਰ ਆਚਾਰ ਵਿਦ ਹੀਨਤ, ਇੱਥੇ ਵਿਸਰਾਮ।
ਮਮ ਮਦ ਮਾਤ ਕੋਪ ਜਰੀਆ।
ਮਾਮ ਪੋਲਾ ਬੋਲਣਾ ਹੈ। ਮਾਮ ਮਾਦ ਮਾਤ ਕੂਪ ਜਰੀਆ।
ਅਨਿਤ ਵਿਵਹਾਰ ਆਚਾਰ ਵਿਦ ਹੀਨਤ, ਮਮ ਮਦ ਮਾਤ ਕੋਪ ਜਰੀਆ। ਕਰੁਣ ਕਿਰਪਾਲ ਗੋਪਾਲ ਦੀਨ ਬੰਧ, ਨਾਨਕ ਉਦਰ ਸਰਨ ਪਰੀਆ।
ਕਰੁਣ ਕਿਰਪਾਲ ਗੋਪਾਲ ਦੀਨ ਬੰਧ, ਇੱਥੇ ਵਿਸਰਾਮ। ਨਾਨਕ, ਇੱਥੇ ਯਮਕ ਲਾ ਦੇਣੀ ਹੈ, ਉਦਰ ਸਰਨ ਪਰੀਆ।
ਕਾਨੜਾ ਮਹੱਲਾ ਪੰਜਵਾ। ਜੀ ਪ੍ਰਾਨ ਮਾਨ ਦਾਤਾ, ਹਰ ਬਿਸਰਤੇ ਹੀ ਹਾਨ। ਰਹਾਉ।
ਹਰ ਬਿਸਰਤੇ ਹੀ, ਇੱਥੇ ਵਿਸਰਾਮ। ਹਾਨ।
ਗੋਬਿੰਦ ਤਿਆਗ ਆਨ ਲਾਗਹਿ, ਅੰਮ੍ਰਿਤੋ ਡਾਰ ਭੂਮ ਪਾਗਹਿ।
ਗੋਬਿੰਦ ਤਿਆਗ ਆਨ ਲੱਗੈ, ਇੱਥੇ ਵਿਸਰਾਮ, ਅੰਮ੍ਰਿਤੋ ਡਾਰ ਭੂਮ ਭਾਗੈ।
ਬਿਖੈ ਰਸ ਸਿਉ ਆਸਕਤ ਮੂੜੇ, ਕਾਹੇ ਸੁਖ ਮਾਨ।
ਵਿਖੈ ਰਾਸ ਸਿਓ ਆਸਕਤ ਮੂੜੇ, ਆਸਕਤ ਉਚਾਰਨ ਕਰਨਾ ਹੈ, ਆਸਕਤ ਆਸਕਤ ਮੂੜੇ, ਵਿਖੈ ਰਸ ਸਿਓ ਆਸਕਤ ਮੂੜੇ ਕਾਹੇ ਸੁਖ ਮਾਨ।
ਕਾਮ ਕ੍ਰੋਧ ਲੋਭ ਵਿਆਪਿਓ, ਜਨਮ ਹੀ ਕੀ ਖਾਨ। ਪਤਿਤ ਪਾਵਨ ਸਰਨ ਆਇਓ, ਉਦਰ ਨਾਨਕ ਜਾਨ।
ਉਦਰ ਨਾਨਕ ਜਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।